S Y L ਦਾ ਮੁੱਦਾ ਭਖਣ ਕਰਕੇ ਪੰਜਾਬ ਪੁਲਿਸ ਹਰਿਆਣਾ ਪੰਜਾਬ ਦੇ ਸਾਰੇ ਬਾਰਡਰ ਸੀਲ ਕਰ ਰਹੀ ਹੈ। ਅਸੀਂ ਤੁਹਾਨੂੰ ਦਿਖਾਇਆ ਕਪੂਰੀ ਦੇ ਅੰਦਰ ਕਿਸ ਤਰ੍ਹਾਂ ਪੁਲਿਸ ਨੇ ਪੁਖਤਾ ਇੰਤਜ਼ਾਮ ਕੀਤੇ ਨੇ। ਹੁਣ ਅਸੀਂ ਪਹੁੰਚੇ ਹਾਂ ਸ਼ੰਭੂ ਬੈਰੀਅਰ ਤੇ। ਸ਼ੰਭੂ ਬੈਰੀਅਰ ਇੱਕ ਤਰ੍ਹਾਂ ਪੁਲਿਸ ਛਾਉਣੀ 'ਚ ਤਬਦੀਲ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਥੇ ਕਿਸ ਤਰ੍ਹਾਂ ਪੁਲਿਸ ਦੀ ਛਾਉਣੀ ਬਣੀ ਹੋਈ ਹੈ। ਸ਼ੰਭੂ ਬੈਰੀਅਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪੁਲਿਸ ਕਰਮੀ ਤਾਇਨਾਤ ਕੀਤੇ ਗਏ ਨੇ, ਕਿਉਂਕਿ ਇੱਥੋਂ ਵੀ ਪੰਜਾਬ ਹਰਿਆਣਾ ਦਾ ਬਾਰਡਰ ਇੰਪੋਰਟੈਂਟ ਬਾਰਡਰ ਆ। ਸ਼ੰਭੂ ਬੈਰੀਅਰ ਜਿਹੜਾ ਪੰਜਾਬ ਹਰਿਆਣਾ ਦਾ ਇੰਪੋਰਟੈਂਟ ਬਾਰਡਰ ਆ। ਅਸੀਂ ਅਸੀਂ ਇਸ ਟਾਈਮ ਜਿਹੜਾ ਖੜੇ ਆ ਉਹ ਚੰਡੀਗੜ੍ਹ ਦਿੱਲੀ ਰੋਡ ਤੇ ਖੜੇ ਆ। ਇਹ ਸਾਹਮਣਲੀ ਸੜਕ ਦਿੱਲੀ ਨੂੰ ਜਾ ਰਹੀ ਹੈਗੀ, ਤਾਂ ਇਧਰੋਂ ਹੀ ਹਰਿਆਣੇ ਤੋਂ ਕੋਈ ਆ ਕੇ ਪੰਜਾਬ ਚ ਐਂਟਰ ਨਾ ਹੋਵੇ, ਲਾਅ ਐਂਡ ਆਰਡਰ ਦਾ ਮਸਲਾ ਕੋਈ ਨਾ ਬਣੇ, ਇਹਦੇ ਲਈ ਬਕਾਇਦਾ ਤੌਰ ਤੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਤੇ ਕੱਲ ਨੂੰ ਇਹ ਐਲਾਨ ਕੀਤਾਗਾ ਇੰਡੀਅਨ ਨੈਸ਼ਨਲ ਲੋਕ ਦਲ ਨੇ ਕਿ ਅਸੀਂ ਕੱਲ ਨੂੰ ਕਪੂਰੀ ਜਾਵਾਂਗੇ ਔਰ ਪੰਜਾਬ ਚ ਐਂਟਰ ਹੋਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਜਿੱਥੇ ਵੀ S Y L ਆ। ਤਾਂ ਇੱਥੇ ਵੀ ਵੱਡੇ ਪੱਧਰ ਦੇ ਉੱਤੇ ਪੰਜਾਬ ਪੁਲਿਸ ਨੇ ਸ਼ੰਭੂ ਬੈਰੀਅਰ ਤੇ ਇੰਤਜ਼ਾਮ ਕੀਤੇ ਨੇ ਤੇ ਸ਼ੰਭੂ ਬੈਰੀਅਰ ਪੂਰੀ ਤਰ੍ਹਾਂ ਪੁਲਿਸ ਛਾਉਣੀ 'ਚ ਤਬਦੀਲ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੰਜਾਬ ਭਰ ਤੋਂ ਜਿਹੜੇ ਪੁਲਿਸ ਕਰਮੀ ਆਏ ਨੇ, ਉਹ ਸਿਰਫ ਪਟਿਆਲਾ ਜ਼ਿਲ੍ਹੇ ਦੇ ਨਹੀਂ, ਪੰਜਾਬ ਭਰ ਤੋਂ ਪੁਲਿਸ ਇੱਥੇ ਬੁਲਾਈ ਗਈ ਹੈ। ਜਿੰਨੀ ਵੀ S Y L ਦੇ ਨਾਲ ਹਰਿਆਣੇ ਦਾ ਬਾਰਡਰ ਲੱਗਦਾ, ਉਸ ਬਾਰਡਰ ਦੇ ਉੱਤੇ ਪੰਜਾਬ ਪੁਲਿਸ ਹਰ ਜ਼ਿਲ੍ਹੇ ਦੀ ਬੁਲਾਈ ਗਈ ਆ। ਬਾਕੀ ਜ਼ਿਲ੍ਹਿਆਂ ਦੀ ਪੁਲਿਸ ਪਟਿਆਲਾ ਤੋਂ ਬਿਨਾਂ ਵੀ, ਕਿਉਂਕਿ ਪਟਿਆਲਾ ਜ਼ਿਲ੍ਹਾ, ਪਟਿਆਲੇ ਜ਼ਿਲ੍ਹੇ ਤੋਂ ਬਿਨਾਂ ਵੀ ਬਾਕੀ ਜ਼ਿਲ੍ਹਿਆਂ ਦੀ ਜਿਹੜੀ ਪੁਲਿਸ ਆ ਉਹ ਇੱਥੇ ਤੈਨਾਤ ਕੀਤੀ ਗਈ ਆ, ਤਾਂ ਕਿ ਲਾਅ ਐਂਡ ਆਰਡਰ ਖਰਾਬ ਨਾ ਹੋਵੇ ਔਰ ਇਸ ਮਸਲੇ ਦੇ ਉੱਤੇ ਪੂਰੀ ਤਰ੍ਹਾਂ ਪਾਬੰਦ ਆ ਜੋ ਪ੍ਰਸ਼ਾਸਨ ਆਗਾ, ਜੋ ਪੰਜਾਬ ਪੁਲਿਸ ਆ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।